3 ਦਸੰਬਰ 1971 ਦੀ ਉਹ ਅਹਿਮ ਲੜਾਈ ਜਿਹੜੀ ਕਿ ਤੀਸਰੀ ਲੜਾਈ ਲੜੀ ਗਈ ਸੀ ਪਾਕਿਸਤਾਨ ਨਾਲ।
ਪਰ ਇਹ ਲੜਾਈ ਜਿਹੜੀ ਪਾਕਿਸਤਾਨ ਵੱਲੋਂ ਸੋਚੀ ਸਮਝੀ ਸਾਜ਼ਿਸ਼ ਸੀ। 3 ਦਸੰਬਰ ਨੂੰ 1971 ਨੂੰ ਸਵੇਰੇ ਸਵੇਰੇ ਲੋ ਫੁੱਟ ਦੇ ਨਾਲ ਹੀ ਪਾਕਿਸਤਾਨ ਦੇ ਜਹਾਜ਼ਾਂ ਨੇ ਹਿੰਦੁਸਤਾਨ ਦੇ 6 ਏਅਰ ਬੇਸ ਦੇ ਉੱਪਰ ਅਟੈਕ ਕੀਤਾ। ਉਸ ਤੋਂ ਬਾਅਦ ਹਿੰਦੁਸਤਾਨ ਦੇ ਸਾਡੀ ਇੰਡੀਅਨ ਏਅਰ ਫੋਰਸ ਦੀ ਮੈਂ ਵੀ ਇੱਕ ਪਾਰਟ ਸੀ, ਐਸਾ ਉਹਨੂੰ ਸਬਕ ਸਿਖਾਇਆ ਕਿ ਇੱਕ ਦਿਨ ਨਹੀਂ, ਦੋ ਦਿਨ ਲਗਾਤਾਰ ਅਟੈਕ ਕਰਦੇ ਕਰਦੇ ਸਾਰੇ ਉਹਦੇ ਰਨਵੇ ਜੋ ਵੀ ਸੀ, ਉਹਨਾਂ ਨੂੰ ਮਜਬੂਰ ਕਰਤਾ ਕਿ ਉਹ ਜਹਾਜ਼ ਉਡਾ ਹੀ ਨਾ ਸਕਣ। ਉੱਥੇ ਪਾਕਿਸਤਾਨ ਨੇ 1965 ਦੀ ਲੜਾਈ ਤੋਂ ਬਾਅਦ 71 ਤੱਕ ਉੱਥੋਂ ਦੀ ਜਨਤਾ ਦੇ ਨਾਲ ਇੰਨਾ ਬਦਸਲੂਕੀ, ਜਨਾਨੀਆਂ ਨਾਲ ਬਹੁਤ ਹੀ ਗਲਤ ਬਿਹੇਵ, ਬੱਚਿਆਂ ਨਾਲ ਬਦਤਮੀਜ਼ੀ, ਉੱਥੋਂ ਦੇ ਲੋਕ ਬਾਰਡਰ ਕ੍ਰਾਸ ਕਰਕੇ ਹਿੰਦੁਸਤਾਨ 'ਚ ਆਉਣੇ ਚਾਲੂ ਹੋ ਗਏ ਸਨ।
ਸਾਹਿਬ, ਜਿਵੇਂ ਅੱਜ ਕੱਲ੍ਹ ਲੜਾਈ ਜਿਹੜੀ ਹੈ ਬੜੀ ਐਡਵਾਂਸ ਹੋ ਗਈ ਹੈ। ਅਸੀਂ ਦੇਖਿਆ ਪਹਿਲਾਂ ਤੋਪਾਂ ਗੋਲਿਆਂ ਲਈ ਲੜਾਈ ਹੁੰਦੀ ਸੀ, ਅੱਜ ਕੱਲ੍ਹ ਏਅਰ ਫੋਰਸ ਦੀ ਲੜਾਈ ਹੋ ਗਈ ਆ। ਜਹਾਜ਼ ਤੋਂ ਬੈਠੇ ਬੈਠੇ ਕਿਤੇ ਤੁਸੀਂ ਬਟਨ ਨੱਪ ਦਿਓ ਤੇ ਸਿੱਧਾ ਜਾ ਕੇ ਜਿਹੜਾ ਕਿ ਨੁਕਸਾਨ ਕਰਦਾ ਜਾ ਕੇ ਜਿਹੜਾ ਦੂਜੇ ਪਾਸੇ ਜਿਹੜੀ ਆ ਪਾਰਟੀ ਹੁੰਦੀ ਆ। ਕਿਸ ਤਰ੍ਹਾਂ ਦੇਖਦੇ ਹੋ, ਕਿੰਨੀਆਂ ਕੁ ਚੀਜ਼ਾਂ ਐਡਵਾਂਸ ਹੋ ਗਈਆਂ ਨੇ?
ਸਾਡੇ ਹਿੰਦੁਸਤਾਨ ਦੇ ਭਾਵੇਂ ਸਾਰੀਆਂ ਫੌਜਾਂ ਚੰਗੀਆਂ, ਮਰਾਠਾ, ਰਾਜਪੂਤਾ, ਗੁਜਰਾਤੀ, ਜੋ ਵੀ ਸਭ ਚੰਗੇ ਹਨ, ਬਟ ਸਿੱਖ ਕੌਮ ਨੂੰ ਵੇਖ ਕੇ ਪਾਕਿਸਤਾਨ ਦਾ ਪਿਸ਼ਾਬ ਨਿਕਲ ਜਾਂਦਾ ਹੈ। ਪਾਕਿਸਤਾਨ ਨੂੰ ਬਾਹਰੋਂ ਮਾਲ ਆ ਰਿਹਾ ਸੀ, ਉਹਨਾਂ ਨੂੰ ਪੈਸੇ ਆ ਰਿਹਾ ਸੀ। ਉਹਨਾਂ ਨੂੰ ਇੱਕੋ ਹੀ ਗੱਲ ਕੀਤੀ ਜਾਂਦੀ ਵੀ ਹਿੰਦੁਸਤਾਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੀ ਕੋਈ ਦੂਜੀ ਜਾਂ ਤੀਜੀ ਤਾਕਤ ਨਾ ਹੋਣ ਦਿੱਤੀ ਜਾਵੇ। ਕਹਿੰਦੇ ਆ ਨਾ ਜੀ, ਪਿਓ ਤੇ ਪਿਓ ਹੀ ਹੁੰਦਾ ਹੈ। 1947 ਚ ਪੁੱਤ ਨੂੰ ਵੱਖਰਾ ਕਰਕੇ ਪਾਕਿਸਤਾਨ ਦੇ ਦਿੱਤਾ। ਹੁਣ ਪੁੱਤ ਭਾਵੇਂ ਕਿੰਨਾ ਵੀ ਤਕੜਾ ਹੋ ਜਾਏਗਾ, ਪਿਓ ਨੂੰ ਤੇ ਪੈਂਤੜੇ ਆਉਂਦੇ ਹੀ ਆਉਂਦੇ ਨਾ। ਸ਼ੇਰ ਛੁਪ ਕੇ ਸ਼ਿਕਾਰ ਨਹੀਂ ਕਰਦਾ, ਸ਼ੇਰ ਬਾਹਰ ਨਿਕਲ ਕੇ ਅਟੈਕ ਕਰਦਾ। ਸਾਨੂੰ ਮਜ਼ਾ ਆਉਂਦਾ ਸਿੱਖਾਂ ਨੂੰ, ਜਦੋਂ ਉੱਤੋਂ ਆਰਡਰ ਮਿਲਦਾ ਤਾਂ ਅਸੀਂ ਜਾ ਕੇ ਅਟੈਕ ਕਰਦੇ ਉਹਨਾਂ ਦੇ ਮੋਰਚਿਆਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। 3 ਦਸੰਬਰ 1971 ਉਹ ਅਹਿਮ ਦਿਨ ਸੀ ਜਦੋਂ ਪਾਕਿਸਤਾਨ ਨੇ ਸਾਡੇ ਭਾਰਤ ਤੇ ਹਮਲਾ ਕਰ ਦਿੱਤਾ ਗਿਆ ਸੀ ਤੇ ਜੰਗ ਜਿਹੜੀ ਸ਼ੁਰੂ ਹੋਈ ਸੀ ਅਤੇ 8 ਜਿਹੜੇ ਕਿ ਏਅਰ ਫੋਰਸ ਜਿਹੜੇ ਸੀ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਸੀ ਅਤੇ ਇਹ ਜਿਹੜੀ ਲੜਾਈ ਸੀ ਪਾਕਿਸਤਾਨ ਤੋਂ ਜਿਹੜੀ ਜਿੱਤ ਪ੍ਰਾਪਤ ਹੋਈ ਤੇ ਬੰਗਲਾਦੇਸ਼ ਨੂੰ ਜਿਹੜਾ ਸੀ ਆਜ਼ਾਦ ਕਰਾਇਆ ਗਿਆ। ਇਸ ਤਮਾਮ ਮੁੱਦੇ ਗੱਲਬਾਤ ਕਰਾਂਗੇ। ਸਾਡੇ ਨਾਲ ਨਿਰਮਲ ਸਿੰਘ ਬੇਦੀ ਜਿਹੜੇ ਏਅਰ ਫੋਰਸ ਦੇ ਵਿੱਚ ਅਫਸਰ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ ਸਭ ਤੋਂ ਪਹਿਲਾਂ punjabi lok channel 'ਚ।
ਜੀ ਆਇਆਂ ਨੂੰ, ਜੀ ਆਇਆਂ ਨੂੰ। Punjabi lok channel ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਮੌਕਾ ਦਿੱਤਾ ਹੈ ਕਿ ਅਸੀਂ ਪੁਰਾਣੀਆਂ ਗੱਲਾਂ ਯਾਦ ਕਰ ਸਕੀਏ। Thank you.
ਬਿਲਕੁਲ ਜੀ। ਅਸੀਂ ਮੈਨੂੰ ਇਸ ਵੀ ਬੇਦੀ ਸਾਹਿਬ, 3 ਦਸੰਬਰ 1971 ਦੀ ਉਹ ਅਹਿਮ ਲੜਾਈ ਜਿਹੜੀ ਕਿ ਤੀਸਰੀ ਲੜਾਈ ਲੜੀ ਗਈ ਸੀ ਪਾਕਿਸਤਾਨ ਨਾਲ, ਕਿੰਨੇ ਕੁ ਖਤਰਨਾਕ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੇ ਦਿਨ ਲੜਾਈ ਲੱਗੀ ਆ ਤੇ ਕਿਸ ਤਰ੍ਹਾਂ ਜਿਹੜੇ ਪਾਕਿਸਤਾਨ ਦੇ ਨਾਲ ਮੁਕਾਬਲੇ ਜਿਹੜੇ ਕੀਤੇ ਗਏ ਸੀ?
ਦੇਖੋ ਜੀ, ਹਿੰਦੁਸਤਾਨ ਦੇ ਉੱਪਰ ਪਾਕਿਸਤਾਨ ਨੇ ਪਹਿਲੇ ਆਜ਼ਾਦੀ ਤੋਂ ਬਾਅਦ ਅਟੈਕ ਕੀਤਾ, 1965 ਦੇ ਵਿੱਚ ਅਟੈਕ ਕੀਤਾ। ਬਟ ਇਹ ਲੜਾਈ ਜਿਹੜੀ ਪਾਕਿਸਤਾਨ ਵੱਲੋਂ ਸੋਚੀ ਸਮਝੀ ਸਾਜ਼ਿਸ਼ ਸੀ, ਉਹਦੀ ਲੜਾਈ ਨੂੰ ਮੁੱਖ ਰੱਖਦੇ ਹੋਏ ਹਿੰਦੁਸਤਾਨ ਨੇ ਪੂਰੀ ਤਿਆਰੀ ਕੀਤੀ ਹੋਈ ਸੀ। 3 ਦਸੰਬਰ ਨੂੰ 1971 ਨੂੰ ਸਵੇਰੇ ਸਵੇਰੇ ਲੋ ਫੁੱਟ ਦੇ ਨਾਲ ਹੀ ਪਾਕਿਸਤਾਨ ਦੇ ਜਹਾਜ਼ਾਂ ਨੇ ਹਿੰਦੁਸਤਾਨ ਦੇ 6 ਏਅਰ ਬੇਸ ਦੇ ਉੱਪਰ ਅਟੈਕ ਕੀਤਾ ਔਰ ਵਾਪਸ ਚਲੇ ਗਿਆ। ਉਸ ਤੋਂ ਬਾਅਦ ਹਿੰਦੁਸਤਾਨ ਦੇ ਸਾਡੀ ਇੰਡੀਅਨ ਏਅਰ ਫੋਰਸ ਦੀ ਮੈਂ ਵੀ ਇੱਕ ਪਾਰਟ ਸੀ, ਐਸਾ ਉਹਨੂੰ ਸਬਕ ਸਿਖਾਇਆ ਕਿ ਇੱਕ ਦਿਨ ਨਹੀਂ, 2 ਦਿਨ ਲਗਾਤਾਰ ਅਟੈਕ ਕਰਦੇ ਕਰਦੇ ਸਾਰੇ ਉਹਦੇ ਰਨਵੇ ਜੋ ਵੀ ਸੀ, ਉਹਨਾਂ ਨੂੰ ਮਜਬੂਰ ਕਰਤਾ ਕਿ ਉਹ ਜਹਾਜ਼ ਉਡਾ ਹੀ ਨਾ ਸਕਣ।
ਮੈਨੂੰ ਇਹ ਦੱਸੋ ਵੀ ਹਮਲਾ ਕਿਉਂ ਕੀਤਾ ਗਿਆ ਸੀ ਪਾਕਿਸਤਾਨ ਤੋਂ? ਜਿਹੜਾ ਆਪਣਾ ਅਸੀਂ ਦੇਖਿਆ ਜੇ ਬੰਗਲਾਦੇਸ਼ ਆ, ਇਹ ਕਦੋਂ ਆਜ਼ਾਦ ਕਰਾਇਆ ਗਿਆ? ਕਿੰਨੇ ਦਿਨ ਲੜਾਈ ਜਿਹੜੀ ਚੱਲੀ ਸੀ ਇਹ ਖਾਸ ਕਰਕੇ?
ਇਹ ਪਾਕਿਸਤਾਨ ਦਾ ਹਿੱਸਾ ਸੀ ਜੀ ਆਪਣਾ ਬੰਗਲਾਦੇਸ਼, ਜਿਹਨੂੰ ਅੱਜ ਕਹਿੰਦੇ ਆ। ਉੱਥੇ ਪਾਕਿਸਤਾਨ ਨੇ 1965 ਦੀ ਲੜਾਈ ਤੋਂ ਬਾਅਦ 71 ਤੱਕ ਉੱਥੋਂ ਦੀ ਜਨਤਾ ਦੇ ਨਾਲ ਇੰਨਾ ਬਦਸਲੂਕੀ, ਜਨਾਨੀਆਂ ਨਾਲ ਬਹੁਤ ਹੀ ਗਲਤ ਬਿਹੇਵ, ਬੱਚਿਆਂ ਨਾਲ ਬਦਤਮੀਜੀ। ਉੱਥੋਂ ਦੇ ਲੋਕ ਬਾਰਡਰ ਕ੍ਰਾਸ ਕਰਕੇ ਹਿੰਦੁਸਤਾਨ 'ਚ ਆਉਣੇ ਚਾਲੂ ਹੋ ਗਏ ਸਨ। ਹਿੰਦੁਸਤਾਨ ਦੇ ਉੱਪਰ ਲੋਡ ਪੈ ਰਿਹਾ ਸੀ। ਜਦੋਂ ਹਿੰਦੁਸਤਾਨ ਦੇ ਹੁਕਮਰਾਨਾਂ ਨੇ ਦੇਖਿਆ ਕਿ ਅਗਰ ਬੰਗਲਾਦੇਸ਼ ਆਜ਼ਾਦ ਹੋ ਜਾਏਗਾ ਤੇ ਅਸੀਂ ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਤੋੜਨ ਵਿੱਚ ਕਾਮਯਾਬ ਹੋ ਜਾਵਾਂਗੇ, ਫਿਰ ਉਹ ਲੜਾਈ ਸ਼ੁਰੂ ਹੋਈ। ਹਿੰਦੁਸਤਾਨ ਨੇ ਵੈਸਟਰਨ ਐਂਡ ਈਸਟਰਨ ਬਾਰਡਰ ਖੋਲ੍ਹਤਾ ਪਾਕਿਸਤਾਨ ਨੂੰ ਕਮਜ਼ੋਰ ਕਰਨ ਵਾਸਤੇ। ਸਾਡੀਆਂ ਸੈਨਾ ਨੇ ਸਾਰਾ ਸਮੁੰਦਰ ਘੇਰ ਲਿਆ। ਪਾਕਿਸਤਾਨ ਨੂੰ ਇੰਨਾ ਮਜਬੂਰ ਕਰਤਾ ਗਿਆ ਕਿ ਉਹ ਜਿਹੜਾ ਅੱਜ ਬੰਗਲਾਦੇਸ਼ ਹੈ, ਆਪਣੇ ਦੂਜੇ ਹਿੱਸੇ ਦੇ ਵਿੱਚ ਨਾ ਬਾਈ ਏਅਰ, ਕਿਉਂਕਿ ਉਹਨਾਂ ਦੇ ਬਾਈ ਸਟ੍ਰਾਈਕ ਤੋੜਤੀਆਂ ਸੀ, ਨਾ ਸਮੁੰਦਰ, ਸਮੁੰਦਰ ਸਾਡੀਆਂ ਫੌਜਾਂ ਨੇ ਘੇਰਿਆ ਹੋਇਆ ਸੀ, ਧਰਤੀ ਵੈਸੇ ਹੀ ਫੌਜੀਆਂ ਨੇ ਘੇਰੀ ਸੀ, ਉੱਥੇ ਪਹੁੰਚਣ 'ਚ ਨਾਕਾਮ ਰਿਹਾ। ਲਾਸਟਲੀ ਉੱਥੇ ਜਿਹੜਾ ਇਹਨਾਂ ਦਾ ਲੈਫਟੀਨੈਂਟ ਜਨਰਲ AAG Namazi ਸੀ, ਉਹਨੇ ਬੜੇ ਤਰਲੇ ਪਾਏ ਪਾਕਿਸਤਾਨ ਦੇ ਵਿੱਚ ਕਿ ਮੈਨੂੰ ਸਮਾਨ ਭੇਜੋ, ਅਸਲਾ ਭੇਜੋ, ਬਟ ਉੱਥੋਂ ਪਾਕਿਸਤਾਨ ਤੋਂ ਨਾ ਸਪਲਾਈ ਹੋਣ ਕਰਕੇ, ਕਿਉਂਕਿ ਹਿੰਦੁਸਤਾਨ ਨੇ ਪੂਰੀ ਸਪਲਾਈ ਕੱਟੀ ਹੋਈ ਸੀ, ਉਹਨਾਂ ਨੂੰ ਮਜਬੂਰ ਹੋਣਾ ਪਿਆ। ਔਰ ਮੇਰੀ ਉਸ ਟਾਈਮ ਦੀ ਪ੍ਰਾਈਮ ਮਿਨਿਸਟਰ ਸ਼੍ਰੀਮਤੀ ਇੰਦਰਾ ਗਾਂਧੀ, ਉਸ ਟਾਈਮ ਦਾ ਜਨਰਲ ਮਾਨਕਸ਼ਾ, ਜਿਹਨੂੰ ਬਾਅਦ ਚ ਮਾਰਸ਼ਲ ਆਫ ਦਾ ਵੀ ਅਹੁਦਾ ਦਿੱਤਾ ਗਿਆ ਹੈ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ ਦੇ ਸਾਥੀਆਂ ਨੇ ਉਹਨਾਂ ਦੇ ਲੈਕਚਰ ਦੇ ਉੱਪਰ, ਉਹਨਾਂ ਦੀਆਂ ਨਮਾਜ਼ੀ ਨਾਲ ਗੱਲਾਂ ਦੇ ਉੱਪਰ ਇਹੋ ਜਿਹਾ ਮਜਬੂਰ ਕਰਤਾ ਕਿ 16 ਤਰੀਕ ਨੂੰ ਨਮਾਜ਼ੀ ਨੂੰ ਆਪਣੀ 93,000 ਹਥਿਆਰਬੰਦ ਪਾਕਿਸਤਾਨੀ ਫੌਜਾਂ ਦੇ ਨਾਲ ਸਰੈਂਡਰ ਕਰਨਾ ਪਿਆ।
ਮੇਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਆਏ ਦਿਨ ਹੀ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਆ ਵੀ 1947 ਦੇ ਆਜ਼ਾਦੀ ਤੋਂ ਬਾਅਦ ਅਗਲੇ ਸਾਲ 1948 ਵਿੱਚ ਜਿਹੜਾ ਪਹਿਲੀ ਜੰਗ ਹੋਈ, ਉਦੋਂ ਵੀ ਮੂੰਹ ਦੀ ਖਾਣੀ ਪਈ। ਉਸ ਤੋਂ ਬਾਅਦ 65 ਦੀ, ਫਿਰ 71 ਦੀ। ਬਾਰ-ਬਾਰ ਜਦੋਂ ਪਾਕਿਸਤਾਨ ਸਾਡੇ ਨਾਲ ਕਹਿ ਲਓ ਵੀ ਜਦੋਂ ਪੰਗੇ ਲੈਂਦਾ ਰਿਹਾ ਤੇ ਉਸ ਨੂੰ ਜਿਹੜੀਆਂ ਮੂੰਹ ਦੀ ਖਾਣੀਆਂ ਪੈ ਰਹੀਆਂ, ਪਰ ਕਿਉਂ ਨਹੀਂ ਪਾਕਿਸਤਾਨ ਹਟਿਆ? ਹਜੇ ਵੀ ਅਸੀਂ ਦੇਖਿਆ ਪਾਕਿਸਤਾਨ ਆਪਣੀ ਜਿਹੜੀਆਂ ਕੋਝੀਆਂ ਹਰਕਤਾਂ ਤੋਂ ਹਟਦਾ ਨਹੀਂ ਹੈ, ਬਾਜ਼ ਨਹੀਂ ਆ ਰਿਹਾ। ਕੀ ਕਹਿਣਾ ਚਾਹੋਗੇ, ਕਿੰਨਾ ਕੁ ਵੱਡਾ ਜਿਹੜਾ ਪਾਕਿਸਤਾਨ ਦਾ ਇਸ ਚੀਜ਼ ਦਾ ਨੁਕਸਾਨ ਹੋ ਰਿਹਾ ਹੈ?
ਦੇਖੋ ਜੀ, ਪਾਕਿਸਤਾਨ ਨੂੰ ਸ਼ੁਰੂ ਤੋਂ ਹੀ ਅਮਰੀਕਾ, ਚਾਈਨਾ ਮਦਦ ਦਿੰਦਾ ਰਿਹਾ। ਉਹਨਾਂ ਦੇ ਸਿਰ ਦੇ ਉੱਪਰ ਉਹਨੇ 48 ਦੀ ਲੜਾਈ ਲੜੀ, 65 ਦੀ ਲੜਾਈ ਲੜੀ, ਹਿੰਦੁਸਤਾਨ ਖੁਦ ਲੜਦਾ ਸੀ। ਜਦੋਂ ਹਿੰਦੁਸਤਾਨ ਨੇ ਵੇਖਿਆ 65 ਦੀ ਲੜਾਈ ਤੋਂ ਬਾਅਦ ਮਜਬੂਰ ਹੋ ਕੇ ਹਿੰਦੁਸਤਾਨ ਨੂੰ ਵੀ ਆਪਣੀਆਂ ਫੌਜਾਂ ਹੋਰ ਤਿਆਰ ਕਰਨੀਆਂ ਪਈਆਂ ਤੇ 71 ਦੇ ਵਿੱਚ ਇਹੋ ਜਿਹਾ ਮੇਰੇ ਫੌਜੀਆਂ ਨੇ ਜਲਵੇ ਦਿਖਾਏ ਕਿ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਔਰ ਉਹ ਸੋਚ ਵੀ ਨਹੀਂ ਸਕਦਾ ਕਿ ਮੈਂ ਦੁਬਾਰਾ ਹਿੰਦੁਸਤਾਨ ਦੇ ਉੱਪਰ ਐਸਾ ਹਮਲਾ ਕਰਾਂ। ਆਉਣ ਵਾਲੇ ਸਮੇਂ ਦੇ ਵਿੱਚ ਉਸਨੇ 71 ਤੋਂ ਬਾਅਦ ਕਮ ਸੇ ਕਮ ਮੇਰਾ ਖਿਆਲ 28 ਸਾਲ ਬਾਅਦ ਹਿੰਦੁਸਤਾਨ ਦੇ ਵਿੱਚ ਦੂਜੇ ਤਰੀਕੇ ਨਾਲ ਘੁਸਣ ਦੀ ਗੱਲ ਕੀਤੀ। 99 ਦੇ ਵਿੱਚ ਕਾਰਗਿਲ ਦੀ ਜਿਹੜੀ ਜੰਗ ਹੋਈ ਹੈ ਵੀ ਆਪਾਂ ਕਸ਼ਮੀਰ ਨੂੰ ਵੱਖਰਾ ਕਰਤਾ ਜਾਵੇ। ਫਿਰ ਵੀ ਮੈਂ ਕਹਿੰਦਾ ਧੰਨ ਆ ਮੇਰੇ ਦੇਸ਼ ਦੀਆਂ ਜਵਾਨ ਜਿਨ੍ਹਾਂ ਨੇ ਕਾਰਗਿਲ ਦੀ ਪਹਾੜੀਆਂ ਦੇ ਉੱਪਰ ਜਿਹੜੇ ਉਹ ਪਹਿਲੇ ਡੇਰਾ ਲਾ ਕੇ ਬੈਠੇ ਸੀ, ਚੜ੍ਹ ਚੜ੍ਹ ਕੇ ਜਾ ਕੇ ਉਹਨਾਂ ਛਾਤੀਆਂ ਦੇ ਉੱਪਰ ਗੋਲੀਆਂ ਮਾਰੀਆਂ।
ਮੈਨੂੰ ਇਸ ਬੇਦੀ ਸਾਹਿਬ, ਜਿਵੇਂ ਅੱਜ ਕੱਲ੍ਹ ਲੜਾਈ ਜਿਹੜੀ ਹੈ ਬੜੀ ਐਡਵਾਂਸ ਹੋ ਗਈ ਹੈ। ਅਸੀਂ ਦੇਖਿਆ ਪਹਿਲਾਂ ਤੋਪਾਂ ਗੋਲਿਆਂ ਲਈ ਲੜਾਈ ਹੁੰਦੀ ਸੀ, ਅੱਜ ਕੱਲ੍ਹ ਏਅਰ ਫੋਰਸ ਦੀ ਲੜਾਈ ਹੋ ਗਈ ਆ। ਜਹਾਜ਼ ਤੋਂ ਬੈਠੇ ਬੈਠੇ ਕਿਤੇ ਤੁਸੀਂ ਬਟਨ ਨੱਪ ਦਿਓ ਤੇ ਸਿੱਧਾ ਜਾ ਕੇ ਜਿਹੜਾ ਕਿ ਨੁਕਸਾਨ ਕਰਦਾ ਜਾ ਕੇ ਜਿਹੜਾ ਦੂਜੇ ਪਾਸੇ ਜਿਹੜੀ ਆ ਪਾਰਟੀ ਹੁੰਦੀ ਆ। ਕਿਸ ਤਰ੍ਹਾਂ ਦੇਖਦੇ ਹੋ, ਕਿੰਨੀਆਂ ਕੁ ਚੀਜ਼ਾਂ ਐਡਵਾਂਸ ਹੋ ਗਈਆਂ ਨੇ, ਕਿੰਨਾ ਕੁ ਟੈਕਨੋਲੋਜੀ ਨੇ ਜਿਹੜਾ ਵਾਧਾ ਲੈ ਲਿਆ ਚੀਜ਼ ਦਾ?
ਬਹੁਤ ਜ਼ਿਆਦਾ ਜੀ, ਟੈਕਨੋਲੋਜੀ ਤਾਂ ਇੰਨੀ ਹਿੰਦੁਸਤਾਨ ਪੂਰੇ ਦੁਨੀਆ 'ਚ ਆ ਚੁੱਕੀ ਹੈ। 48 ਦੀ ਲੜਾਈ ਵਿੱਚ ਜਵਾਨ ਭਰਤੀ ਹੁੰਦੇ ਸੀ, ਬੰਦੂਕ ਚਲਾਉਣੀ, ਗੋਲੀਆਂ ਮਾਰਨੀਆਂ ਜਾਂ ਤੋਪ ਚਲਾਉਣੀ ਹੈ। 65 ਦੀ ਲੜਾਈ ਦੇ ਵਿੱਚ ਵੀ ਥੋੜ੍ਹਾ ਬਹੁਤਾ ਸਾਡੇ ਜਹਾਜ਼ਾਂ ਨੇ ਬਹੁਤ ਸਾਥ ਦਿੱਤਾ। 71 ਦੀ ਲੜਾਈ ਦੇ ਵਿੱਚ ਵੀ ਟੈਕਨੋਲੋਜੀ ਬੜੀ ਆ ਗਈ, ਸਾਡੀ ਫੌਜ ਬੜੀ ਤਕੜੀ ਹੋ ਗਈ ਸੀ, ਏਅਰ ਫੋਰਸ, ਆਰਮੀ, ਨੇਵੀ ਸਭ। ਪਰ ਹੁਣ ਕਾਰਗਿਲ ਦੀ ਲੜਾਈ ਤੋਂ ਬਾਅਦ ਹਿੰਦੁਸਤਾਨ ਦੇ ਜੋ ਹੁਕਮਰਾਨ ਬੈਠੇ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਜਿੰਨਾ ਚਿਰ ਆਪਣੇ ਦੇਸ਼ ਦੀ ਰਾਖੀ ਕਰਨੀ ਆ ਤੇ ਫੌਜ ਦੇ ਵਿੱਚ ਨਿਊ ਟੈਕਨੋਲੋਜੀ ਲਿਆਉਣੀ ਪੈਣੀ ਆ। ਔਰ ਉਹਦਾ ਸਿੱਟਾ ਇਹ ਨਿਕਲਿਆ ਕਿ ਆ ਪਿੱਛੇ ਜੇ ਜਿਹੜਾ ਪਾਕਿਸਤਾਨ ਨੇ ਜੰਗ ਸ਼ੁਰੂ ਕੀਤੀ ਸੀ, ਸਪੈਸ਼ਲੀ ਅੰਮ੍ਰਿਤਸਰ ਦੇ ਉੱਪਰ ਡਰੋਨ, ਔਰ ਸਾਡੇ ਉਹ ਟੈਕਨੋਲੋਜੀ ਨੇ ਇੱਕ ਵੀ ਡਿੱਗਣ ਨਹੀਂ ਦਿੱਤਾ, ਥੱਲੇ ਆਉਣ ਹੀ ਨਹੀਂ ਦਿੱਤਾ। ਇਸ ਵੇਲੇ ਜ਼ਮਾਨਾ ਹੈਗਾ ਘਰ ਬੈਠੇ ਚੁੱਪ ਚਪਾਏ ਬਟਨ ਦਬਾ ਕੇ ਦੁਸ਼ਮਣ ਦਾ ਖਾਤਮਾ ਕਰਨ ਦਾ, ਇਤਨੀ ਟੈਕਨੋਲੋਜੀ ਆ ਗਈ।
ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਬੇਦੀ ਸਾਹਿਬ, ਕਹਿੰਦੇ ਜਦੋਂ 1965 ਦੀ ਜੰਗ ਲੱਗੀ ਸੀ, ਕਹਿੰਦੇ ਅੰਮ੍ਰਿਤਸਰ ਦੇ ਛੇਹਰਟੇ ਦੀ ਗੱਲ ਕਰੀਏ, ਕਹਿੰਦੇ ਇੱਥੇ ਵੀ ਜਿਹੜਾ ਉਸ ਟਾਈਮ ਤੇ ਜਿਹੜਾ ਹਮਲਾ ਹੋਇਆ ਸੀ, ਉਦੋਂ ਕੀ ਹਾਲਾਤ ਹੋ ਗਏ ਸੀ ਛੇਹਰਟੇ 'ਚ? ਕਹਿੰਦੇ ਕਾਫੀ ਨੁਕਸਾਨ ਹੋਇਆ ਸੀ ਜਦੋਂ ਏਅਰਫੋਰਸ ਦੇ ਜਹਾਜ਼ ਨੇ ਇੱਥੇ ਬੰਬ ਸੁੱਟਿਆ ਸੀ।
ਦੇਖੋ ਜੀ, ਮੈਂ 65 ਦੀ ਲੜਾਈ ਦੇ ਵਿੱਚ ਮੈਨੂੰ ਆਪ ਯਾਦ ਆ, ਮੇਰੇ ਬ੍ਰਦਰ ਅਟਾਰੀ ਮਾਸਟਰ ਸੀ। ਅਸੀਂ ਸਵੇਰੇ 9 ਵਜੇ ਗੱਡੀ ਜਾਈਦਾ ਸੀ, ਸ਼ਾਮ ਨੂੰ 5 ਵਜੇ ਸਮਾਨ ਕੱਢ ਕੇ ਲੈ ਕੇ ਆਉਂਦੇ ਸੀ, ਕਿਉਂਕਿ ਅਟਾਰੀ ਸਾਰੀ ਜਨਤਾ ਖਾਲੀ ਕਰਕੇ ਅੰਮ੍ਰਿਤਸਰ ਆ ਗਈ ਸੀ। ਪਾਕਿਸਤਾਨ ਨੂੰ ਬਾਹਰੋਂ ਮਾਲ ਆ ਰਿਹਾ ਸੀ, ਉਹਨਾਂ ਨੂੰ ਪੈਸੇ ਆ ਰਿਹਾ ਸੀ। ਉਹਨਾਂ ਨੂੰ ਇੱਕੋ ਹੀ ਗੱਲ ਕੀਤੀ ਜਾਂਦੀ ਵੀ ਹਿੰਦੁਸਤਾਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੀ ਕੋਈ ਦੂਜੀ ਜਾਂ ਤੀਜੀ ਤਾਕਤ ਨਾ ਹੋਣ ਦਿੱਤੀ ਜਾਵੇ।
ਕਿਉਂਕਿ ਹਿੰਦੁਸਤਾਨ ਆਪਣੇ ਬਲਬੂਤੇ ਦੇ ਉੱਪਰ ਤਿਆਰੀ ਕਰ ਰਿਹਾ ਸੀ, ਪਾਕਿਸਤਾਨ ਉਹ ਬਾਹਰੋਂ ਆਉਂਦਾ ਸੀ। ਲੇਕਿਨ ਕਹਿੰਦੇ ਆ ਨਾ ਜੀ, ਪਿਓ ਤੇ ਪਿਓ ਹੀ ਹੁੰਦਾ ਹੈ। ਬਿਲਕੁਲ। 1947 ਚ ਪੁੱਤ ਨੂੰ ਵੱਖਰਾ ਕਰਕੇ ਪਾਕਿਸਤਾਨ ਦੇ ਦਿੱਤਾ। ਹੁਣ ਪੁੱਤ ਭਾਵੇਂ ਕਿੰਨਾ ਵੀ ਤਕੜਾ ਹੋ ਜਾਏਗਾ, ਪਿਓ ਨੂੰ ਤੇ ਪੈਂਤੜੇ ਆਉਂਦੇ ਹੀ ਆਉਂਦੇ ਨੇ। ਤੇ ਹਿੰਦੁਸਤਾਨ ਨੇ ਆਪਣੇ ਉਹ ਸਾਰੇ ਪੈਂਤੜੇ ਅਜਮਾ ਕੇ ਪਾਕਿਸਤਾਨ ਨੂੰ ਫਿਰ 71 ਦੀ ਲੜਾਈ ਦੇ ਵਿੱਚ, ਕਾਰਗਿਲ ਦੀ ਲੜਾਈ ਦੇ ਵਿੱਚ, ਸੰਦੂਰ ਦੇ ਵਿੱਚ, ਆਹ ਜਿਹੜਾ ਹੁਣ ਪਿੱਛੇ ਜਿਹੇ ਹੋਇਆ ਵਾ ਅਟੈਕ ਪਾਕਿਸਤਾਨ ਨੇ ਕੀਤਾ ਵਾ, ਇੰਨੀ ਮੂੰਹ ਦੀ ਖਾਣੀ ਪਈ, ਮੇਰਾ ਖਿਆਲ 3 ਦਿਨ ਵੀ ਪਾਕਿਸਤਾਨ ਸਹਿ ਨਹੀਂ ਸਕਿਆ, ਕਿਉਂਕਿ ਪਾਕਿਸਤਾਨ ਦੇ ਇਹੋ ਜਿਹੇ ਟਿਕਾਣਿਆਂ ਤੱਕ ਸਾਡੀ ਰੇਂਜ ਪਹੁੰਚ ਚੁੱਕੀ ਸੀ। ਉਹਨੂੰ ਪਤਾ ਸੀ ਜੇ ਮੈਂ ਅੱਗੇ ਕੰਟੀਨਿਊ ਕੀਤਾ ਤੇ ਇਹਨਾਂ ਨੇ ਸਭ ਕੁਝ ਤੋੜ ਦੇਣਾ ਹੈ।
ਬੇਦੀ ਸਾਹਿਬ, ਜੇ ਗੱਲ ਕਰੀਏ ਲੜਾਈ 'ਚ ਪੰਜਾਬੀਆਂ ਦਾ ਕਿੰਨਾ ਕੁ ਅਹਿਮ ਯੋਗਦਾਨ ਆ? ਤੁਸੀਂ ਵੀ ਪੰਜਾਬ ਦੇ ਰਹਿਣ ਵਾਲੇ ਹੋ, ਗੁਰੂ ਨਗਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਪੰਜਾਬੀਆਂ ਦਾ ਕਿੰਨਾ ਕੁ ਅਹਿਮ ਰੋਲ ਹੈ, ਖਾਸ ਕਰਕੇ ਜਦੋਂ ਲੜਾਈ ਲੜਦੀ ਆ ਹੁੰਦੀ ਹੈ ਅਸੀਂ, ਖਾਸ ਕਰਕੇ ਮੈਨੂੰ ਦੱਸੋ ਵੀ ਪੰਜਾਬੀਆਂ 'ਚ ਕਿੰਨਾ ਕੁ ਜੋਸ਼ ਭਰ ਜਾਂਦਾ ਉਸ ਚੀਜ਼ ਲੈ ਕੇ ਵੀ ਯਾਰ ਪਾਕਿਸਤਾਨ ਜਾਂ ਹੋਇਆ ਕੋਈ ਵੀ ਜਿਹੜਾ ਹੋਇਆ ਦੁਸ਼ਮਣ ਦੀ ਜਿਹੜੀ ਆ ਉਹਨੂੰ ਨਾਨੀ ਚਿੱਤੇ ਕਰਾ ਦੇਣੀ ਆ। ਕਹਿੰਦੇ ਪੰਜਾਬੀ ਜਿੱਥੇ ਵੀ ਜਾਂਦੇ ਨੇ, ਚਾਹੇ ਬਾਰਡਰਾਂ ਤੇ ਨੇ, ਕਹਿੰਦੇ ਬੋਲੇ ਸੋ ਨਿਹਾਲ ਦੇ ਨਾਅਰੇ ਲਾਉਂਦੇ ਨੇ ਅਤੇ ਉਸ ਤੋਂ ਬਾਅਦ ਦੁਸ਼ਮਣਾਂ ਦੀਆਂ ਭਾਜੜਾਂ ਭਜਾ ਦਿੰਦੇ ਨੇ।
ਦੇਖੋ ਜੀ, ਪੁਰਾਣੀ ਗੱਲ ਹੈ, ਮੇਰੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਕਸ਼ਮੀਰੀਆਂ ਦੇ ਪੰਡਤ ਆਣ ਕੇ ਰੋਏ ਸੀ ਕਿ ਸਾਨੂੰ ਔਰੰਗਜ਼ੇਬ ਮੁਸਲਮਾਨ ਬਣਾਉਂਦਾ, ਤੇ ਉਹਨਾਂ ਨੇ ਸ਼ਹੀਦੀ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਿਹਾ ਜੇ ਸਾਡਾ ਗੁਰੂ ਧਰਮ ਪਰਿਵਰਤਨ ਕਰ ਲੇਗਾ ਤੇ ਅਸੀਂ ਕਰ ਲਾਂਗੇ। ਪਰ ਗੁਰੂ ਮਹਾਰਾਜ ਨੇ ਕਿਹਾ ਸੀ, "ਸਿਰ ਦਿਆ ਪਰ ਸਿਰ ਨਹੀਂ ਦਿਆ।" ਉਹਨਾਂ ਦੇ ਬੇਟੇ ਮੇਰੇ ਬਹੁਤ ਹੀ ਸਤਿਕਾਰ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਵੇਖਿਆ ਕਿ ਮੁਗਲਾਂ ਨਾਲ ਨਜਿੱਠਣ ਵਾਸਤੇ ਸਾਨੂੰ ਇੱਕ ਕੌਮ ਵੱਖਰੀ ਚਾਹੀਦੀ ਹੈ, ਉਹਨਾਂ ਨੇ ਫਿਰ ਇੱਕ ਸਿੱਖ ਕੌਮ ਸਜਾਈ, ਸਿੱਖ ਤੋਂ ਸਿੰਘ ਬਣਾਏ। ਸਿੰਘ ਦਾ ਮਕਸਦ ਹੈ ਜੋ ਕੋਈ ਤੁਹਾਡੇ ਉੱਪਰ ਅਟੈਕ ਕਰਦਾ, ਉਹਨੂੰ ਪੂਰਾ ਬੀਫਿਟਿੰਗ ਜਵਾਬ ਦਿੱਤਾ ਜਾਵੇ। ਔਰ ਸਿੱਖ ਕੌਮ ਸਾਰੀ ਉਮਰ ਇਸ ਸਾਈਡ ਤੋਂ ਮੁਗਲਾਂ ਤੋਂ, ਅੰਗਰੇਜ਼ਾਂ ਤੋਂ ਲੜਾਈਆਂ ਕਰਦੀ ਕਰਦੀ ਡਿਵੈਲਪ ਹੋਈ ਹੈ। ਤੇ ਪੰਜਾਬ ਇੱਕ ਐਸਾ ਦੇਸ਼, ਸਟੇਟ ਸੀ ਜਿਹਨੂੰ ਲੜਨਾ ਵੀ ਆਉਂਦਾ ਸੀ ਤੇ ਲੜਾਈ ਦੇ ਵਿੱਚ ਸਹਿਣਾ ਵੀ ਆਉਂਦਾ ਸੀ। ਤੇ ਅੱਜ ਉਹੀ 71 ਦੀ ਲੜਾਈ ਦੇ ਵਿੱਚ ਤੇ ਹੁਣ ਸਾਡੇ ਹਿੰਦੁਸਤਾਨ ਦੇ ਭਾਵੇਂ ਸਾਰੀਆਂ ਫੌਜਾਂ ਚੰਗੀਆਂ, ਮਰਾਠਾ, ਰਾਜਪੂਤਾ, ਗੁਜਰਾਤੀ, ਜੋ ਵੀ ਸਭ ਚੰਗੇ ਹਨ, ਬਟ ਸਿੱਖ ਕੌਮ ਨੂੰ ਵੇਖ ਕੇ ਪਾਕਿਸਤਾਨ ਦਾ ਪਿਸ਼ਾਬ ਨਿਕਲ ਜਾਂਦਾ ਹੈ।
ਬਿਲਕੁਲ ਜੀ। ਤੇ ਮੈਨੂੰ ਇਸ ਤੋਂ ਵੀ ਫੌਜ ਖਾਸ ਕਰਕੇ ਬੇਦੀ ਸਾਹਿਬ, ਤੁਹਾਡੇ ਮਨ 'ਚ ਕਦੋਂ ਜਜ਼ਬਾ ਆਇਆ, ਤੁਹਾਨੂੰ ਕਦੋਂ ਜਾਗਿਆ ਤੁਹਾਡੇ ਅੰਦਰ ਸਰੀਰ ਜੋ ਜਨੂੰਨ ਕਿੱਥੋਂ ਜਾਗਿਆ ਵੀ ਭਾਈ ਫੌਜ 'ਚ ਭਰਤੀ ਹੋਣਾ, ਇਹ ਫੌਜ 'ਚ ਭਰਤੀ ਹੋਣਾ ਤੇ ਦੇਸ਼ ਦੀ ਸੇਵਾ ਕਰਨੀ ਹੈ? ਕਿੰਨੇ ਸਾਲ ਸੇਵਾ ਕੀਤੀ ਆ, ਕਿੰਨਾ ਕੁ ਜਜ਼ਬਾ ਸੀ, ਕਿਹੜੀ ਉਮਰ 'ਚ ਭਰਤੀ ਹੋਏ ਸੀ ਤੁਸੀਂ?
65 ਦੀ ਲੜਾਈ 'ਚ ਵੀ ਮੈਂ ਛੇਵੀਂ ਸੱਤਵੀਂ ਪੜ੍ਹਦਾ ਸੀ ਤੇ ਅਸੀਂ ਬਲੈਕ ਆਊਟ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਾ ਕੇ ਦਰਵਾਜ਼ੇ ਖੜਕਾ ਕੇ ਬੱਤੀਆਂ ਬੰਦ ਕਰਾਉਂਦੇ ਸੀ, ਕਿਉਂਕਿ ਉਦੋਂ ਜਹਾਜ਼ ਜਿਹੜੇ ਹੁੰਦੇ ਸੀ ਉਹ ਅੰਧੇਰੇ 'ਚ ਅਟੈਕ ਨਹੀਂ ਕਰ ਸਕਦੇ, ਪਰ ਜਿੱਥੇ ਮਾੜੀ ਜਿਹੀ ਲਾਈਟ ਮਿਲਦੀ ਤੇ ਬੰਬ ਸੁੱਟ ਕੇ ਭੱਜ ਜਾਂਦੇ ਸੀ। 71 ਦੀ ਲੜਾਈ ਦੇ ਵਿੱਚ ਮੈਂ ਬੀਕਾਮ ਸੈਕੰਡ ਈਅਰ ਪੜ੍ਹਦਾ ਪਿਆ ਸੀ ਤੇ ਮੈਂ ਜਦੋਂ ਆਪਣੇ ਮੁਹੱਲੇ 'ਚੋਂ ਪੈਸੇ ਇਕੱਠੇ ਕਰਕੇ ਪੰਜ ਛੇ ਟਾਂਗੇ ਸੇਬ, ਕੇਲੇ, ਫਰੂਟ ਲੈ ਕੇ ਬਾਰਡਰ, ਅਟਾਰੀ ਬਾਰਡਰ ਤੇ ਫੌਜੀਆਂ ਨੂੰ ਵੰਡਣ ਗਿਆ ਤੇ ਮੇਰੇ ਮਨ 'ਚ ਆਇਆ ਕਿ ਬੀਕਾਮ ਕਰਕੇ ਮੈਂ ਕੀ ਕਲਰਕ ਬਣੂੰਗਾ, ਕਿਉਂ ਨਾ ਫੌਜ ਦੇ ਵਿੱਚ। ਮੈਂ ਆਪਣੀ ਮਾਂ ਨਾਲ ਗੱਲ ਕੀਤੀ ਸੀ, ਛੇ ਭਰਾ ਆ, ਮੇਰੇ ਫਾਦਰ ਤਹਿਸੀਲਦਾਰ ਸੀ। ਮੇਰੀ ਮਾਂ ਕਹਿੰਦੀ, ਚੱਲ ਤੂੰ ਏਅਰ ਫੋਰਸ ਦਾ ਅੰਬਾਲੇ ਟੈਸਟ ਦੇ ਆ। ਐਂਡ ਬਾਬਾ ਦੀਪ ਸਿੰਘ, ਮੇਰਾ ਘਰ ਕਿੱਤਿਆਂ ਸ਼ਹੀਦਾਂ ਸਾਹਮਣੇ ਆ, ਉਹਦੀ ਮਿਹਰ ਤੇ ਮੈਂ ਸਿਲੈਕਟ ਹੋ ਗਿਆ ਤੇ ਮੈਨੂੰ ਮੌਕਾ ਮਿਲਿਆ ਆਪਣਾ ਇੱਕ ਸੋਹਣੀ ਨੀਲੀ ਫੌਜ ਦੇ ਵਿੱਚ ਰਹਿ ਕੇ ਦੇਸ਼ ਦੀ ਸੇਵਾ ਕਰਨ ਵਾਸਤੇ।
ਮੈਨੂੰ ਦੱਸੋ ਵੀ ਜਜ਼ਬਾ ਕਿੰਨਾ ਕੁ ਹੁੰਦਾ ਵਾ, ਜਨੂੰਨ ਖਾਸ ਕਰਕੇ ਅਸੀਂ ਦੇਖਿਆ ਪੰਜਾਬੀ 'ਚ ਬੜਾ ਹੁੰਦਾ ਵਾ, ਜਦੋਂ ਫੌਜ ਦੀ ਵਰਦੀ ਸਰੀਰ 'ਤੇ ਪੈ ਜਾਂਦੀ ਆ, ਮੈਡਲ ਜਿਹੜੇ ਨੇ ਸੀਨੇ ਲੱਗ ਜਾਂਦੇ ਨੇ ਤੇ ਕਹਿੰਦੇ ਸੀਨਾ ਚੌੜਾ ਹੋ ਜਾਂਦਾ ਵਾ, ਉਦੋਂ ਫਿਰ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਵੀ ਯਾਰ ਦੇਸ਼ ਲਈ ਸੇਵਾ ਕੀਤੀ ਆ, ਅੱਜ ਮਾਂ ਪਿਓ ਦਾ ਵੀ ਆਸ਼ੀਰਵਾਦ ਲੱਗ ਗਿਆ ਤੇ ਅੱਜ ਪੁੱਤ ਵੱਡਾ ਅਫਸਰ ਬਣ ਗਿਆ ਵਾ।
ਸਰ, ਅਸੀਂ 18 ਸਾਲ ਦੀ ਜਵਾਨੀ ਦੇ ਵਿੱਚ ਫੁੱਲ ਫਲੈਗ ਇੱਕ ਜਵਾਨ ਯੰਗ ਮੁੰਡੇ ਸੀ, ਸਿਹਤ ਵੱਲੋਂ ਵੀ, ਦਿਮਾਗ ਵੱਲੋਂ ਵੀ, ਪੜ੍ਹਾਈ ਵੱਲੋਂ ਵੀ। ਉੱਪਰੋਂ ਘਰੋਂ ਸੌਖੇ ਸੀ, ਫਾਦਰ ਤਹਿਸੀਲਦਾਰ ਸੀ, ਉੱਤੋਂ ਨੌਕਰੀ ਇਹੋ ਜਿਹੀ ਏਅਰ ਫੋਰਸ ਦੀ ਮਿਲ ਗਈ। ਪਰ ਜਦੋਂ ਇੱਕ ਖਾਕੀ ਵਰਦੀ ਇੱਕ ਸਰੀਰ ਦੇ ਉੱਪਰ ਮੇਰੇ ਦੇਸ਼ ਦੇ ਕੱਪੜਾ ਬਣਿਆ ਹੋਇਆ ਚੜ੍ਹ ਜਾਂਦਾ ਨਾ, ਸਿੱਖ ਕੌਮ ਤੇ ਵੈਸੇ ਹੀ ਮਾਰਸ਼ਲ ਸੀ, ਪੰਜਾਬੀ ਹੀ ਵੈਸੇ ਮਾਰਸ਼ਲ ਸੀ, ਸਾਨੂੰ ਉਸ ਵਰਦੀ ਨੇ ਇੰਨਾ ਜਲਵਾ ਦਿੰਦਾ ਕਿ ਸਾਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕਿਹਨੂੰ ਮਾਰਨਾ, ਕਿਹਨੂੰ ਨਹੀਂ ਮਾਰਨਾ। ਸਾਨੂੰ ਹੁਕਮ ਮਿਲਦਾ ਕਿ ਸਾਹਮਣੇ ਦੁਸ਼ਮਣ ਬੈਠਾ ਹੈ। ਫਿਰ ਤੁਸੀਂ ਕਹੋਗੇ ਵੀ ਤੁਹਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੁੰਦੀ। ਦੇਖੋ, ਮੈਂ ਇੱਕ ਗੱਲ ਕਹਾਂਗਾ, ਸ਼ੇਰ ਛੁਪ ਕੇ ਸ਼ਿਕਾਰ ਨਹੀਂ ਕਰਦਾ, ਸ਼ੇਰ ਬਾਹਰ ਨਿਕਲ ਕੇ ਅਟੈਕ ਕਰਦਾ। ਸਾਨੂੰ ਮਜ਼ਾ ਆਉਂਦਾ ਸਿੱਖਾਂ ਨੂੰ, ਜਦੋਂ ਉੱਤੋਂ ਆਰਡਰ ਮਿਲਦਾ ਤਾਂ ਅਸੀਂ ਜਾ ਕੇ ਅਟੈਕ ਕਰਦੇ ਉਹਨਾਂ ਦੇ ਮੋਰਚਿਆਂ ਦੇ ਵਿੱਚ। ਇਹ ਸਾਡੇ ਸਿੱਖਾਂ ਦਾ ਜਲਵਾ ਹੈ।
ਅਸੀਂ ਦੇਖਿਆ ਬੇਦੀ ਸਾਹਿਬ, ਫਿਲਮਾਂ ਬੜੀਆਂ ਬਣ ਗਈਆਂ ਫੌਜ ਦੇ ਉੱਤੇ। ਅਸੀਂ ਦੇਖਿਆ ਬਾਰਡਰ ਫਿਲਮ ਬਣੀ ਆ, ਸੰਨੀ ਦਿਓਲ ਦਾ ਬੜਾ ਅਹਿਮ ਰੋਲ ਰਿਹਾ ਵਾ। ਬਾਰਡਰ ਤੇ ਜਾ ਕੇ ਲਲਕਾਰੇ ਮਾਰੇ ਨੇ ਪਾਕਿਸਤਾਨ ਵਾਲਿਆਂ ਨੂੰ, ਲਾਹਨਤਾਂ ਪਾਈਆਂ ਤੇ ਉਹ ਅੰਦਰ ਵੜ ਗਏ ਸੀ। ਇਸ ਤਰ੍ਹਾਂ ਦਾ ਜਲਵਾ ਵੇਖਣ ਨੂੰ ਮਿਲਿਆ। ਕੀ ਲੱਗਦਾ ਸੀ ਇਸ ਫਿਲਮ ਜਿਹੜੀ ਸੱਚਾਈ ਬਣਾਈ ਗਈ ਆ? ਕਿਉਂਕਿ ਸਾਡੇ ਹਿੰਦੁਸਤਾਨੀ ਜਿਹੜੇ ਨੇ, ਉਹ ਖਾਸ ਕਰਕੇ ਸਿੱਖ ਰੈਜੀਮੈਂਟ ਵਾਲੇ ਨੇ, ਹਮੇਸ਼ਾ ਬਹਾਦਰ ਤੇ ਦਲੇਰ ਰਹੇ ਨੇ। ਇੱਥੇ ਪਾਕਿਸਤਾਨ ਦੇ ਹਮੇਸ਼ਾ ਜਾ ਕੇ ਬਾਰਡਰਾਂ ਉੱਤੇ ਉਹਨਾਂ ਨੂੰ ਲਲਕਾਰਦੇ ਰਹੇ ਨੇ।
ਸਰ, ਇਹ ਓਰੀਜਨਲ ਗੱਲ ਹੈ 71 ਵਾਰ ਦੀ, ਲੌਂਗੋਵਾਲ ਦੀ। ਸਾਡਾ ਮੇਜਰ ਚਾਂਦਪੁਰੀ, ਜਿਹਦੇ ਕੋਲ 120 ਬੰਦੇ ਸੀ ਤੇ ਪਾਕਿਸਤਾਨ ਦੇ ਪਤਾ ਨਹੀਂ 100 200 ਟੈਂਕਾਂ ਦੇ ਨਾਲ ਤੇ ਪਤਾ ਨਹੀਂ ਕਿੰਨੀ ਫੌਜ ਅਟੈਕ ਕਰਨ ਆ ਗਈ ਕਿ ਅਸੀਂ ਇਹਨੂੰ ਕੈਪਚਰ ਕਰਕੇ। ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਮੇਜਰ ਚਾਂਦਪੁਰੀ ਨੂੰ, ਜਿਹੜਾ ਕਿ ਸੰਨੀ ਦਿਓਲ ਨੇ ਰੋਲ ਕੀਤਾ ਵਾ, ਥੋੜ੍ਹਾ ਰੋਲ ਦੇ ਵਿੱਚ ਇੱਕ ਪੰਜਾਬੀਆਂ ਦਾ ਵੀ ਜਲਵਾ ਦਿਖਾਇਆ ਵੀ ਪੰਜਾਬੀ ਕਿੱਦਾਂ ਉੱਥੇ ਬਾਹਰ ਨਿਕਲੇ ਹੋਣਗੇ। ਬਟ ਵਾਕਈ ਉਸ ਮੇਜਰ ਨੇ ਆਪਣੇ 120 ਫੌਜੀਆਂ ਦੇ ਨਾਲ, ਕਿਉਂਕਿ ਆਰਡਰ ਆਇਆ ਸੀ ਜਾਂ ਤੇ ਇਹ ਆਪਣਾ ਛੱਡ ਕੇ ਪਿੱਛੇ ਆ ਜਾਓ, ਉਹਨਾਂ ਨੇ ਕਿਹਾ ਮੈਂ ਪਿੱਛੇ ਨਹੀਂ ਆਉਣਾ, ਫਿਰ ਰੋਕ ਕੇ ਰੱਖੋ। ਔਰ ਉਸ ਮੇਜਰ ਨੂੰ ਸਲੂਟ ਜਿਹਨੇ 120 ਫੌਜੀਆਂ ਦੇ ਨਾਲ ਸਵੇਰ ਤੱਕ, ਉਹ 10,000 ਸੀ, ਪਤਾ ਨਹੀਂ 5000 ਸੀ, ਕਿੰਨੇ ਟੈਂਕ ਸੀ, ਉਹਨਾਂ ਨੂੰ ਰੋਕੀ ਰੱਖਿਆ ਤੇ ਸਵੇਰੇ ਫਿਰ ਸਾਡੀ ਏਅਰ ਫੋਰਸ ਦੇ ਜਵਾਨਾਂ ਨੇ, ਪਾਇਲਟਾਂ ਨੇ ਆਣ ਕੇ ਅਟੈਕ ਕਰਕੇ ਤੇ ਉਹਨਾਂ ਨੂੰ ਭਜਾਇਆ।
ਬੇਦੀ ਸਾਹਿਬ, ਮੇਰਾ ਲਾਸਟ ਸਵਾਲ ਹੈ, ਅਪੀਲ ਕੀ ਕਰਨਾ ਚਾਹੋਗੇ ਪੰਜਾਬੀ ਨੌਜਵਾਨਾਂ ਨੂੰ? ਅਸੀਂ ਦੇਖਿਆ ਸਾਡਾ ਪੰਜਾਬ ਦਾ ਨੌਜਵਾਨ ਗਲਤ ਰਾਹ ਪੈ ਰਿਹਾ ਵਾ, ਚਿੱਟੇ ਦੇ ਪਾਸੇ ਜ਼ਿਆਦਾ ਆਪਣਾ ਸਰੀਰ ਖਰਾਬ ਕੀਤੇ ਜਾ ਰਿਹਾ। ਦੇਸ਼ ਦੀ ਸੇਵਾ ਕਰਨੀ ਹੋਵੇ ਤੇ ਕਿਸ ਤਰ੍ਹਾਂ ਕਿਹੜੇ ਰਾਹ ਜਾ ਸਕਦਾ, ਤੁਸੀਂ ਵਧੀਆ ਗਾਈਡੈਂਸ ਕਰ ਸਕਦੇ ਹੋ, ਤੁਸੀਂ ਦੇਸ਼ ਦੀ ਸੇਵਾ ਕੀਤੀ ਆ। ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਖਾਸ ਕਰਕੇ ਨੌਜਵਾਨਾਂ ਨੂੰ ਕਿਹੜੀ ਪੜ੍ਹਾਈ ਹੋਣੀ ਚਾਹੀਦੀ ਹੈ, ਕਿੱਥੋਂ ਪੜ੍ਹਾਈ ਹੋਣੀ ਚਾਹੀਦੀ ਹੈ, ਚਾਹੇ ਫੌਜ ਦੀ ਗੱਲ ਕਰੀਏ, ਚਾਹੇ ਏਅਰ ਫੋਰਸ ਦੀ ਗੱਲ ਕਰੀਏ, ਸੇਵਾ ਜਿਹੜੀ ਹੈ ਦੇਸ਼ ਦੀ ਕਰਨੀ ਹੋਵੇ।
ਸਰ, ਮੈਂ ਦੱਸਿਆ ਜਿੱਦਾਂ ਕਿ ਮੈਂ 18 ਸਾਲ ਦਾ ਪੂਰਾ ਜਵਾਨ ਸੀ। ਉਸ ਟਾਈਮ 71, 72, 65, 66 ਦੇ ਵਿੱਚ ਹਰ ਘਰ ਦੇ ਵਿੱਚ ਖਾਣ ਪੀਣ ਖੁੱਲ੍ਹਾ ਸੀ। ਮਾਂ ਪਿਓ ਵੀ ਚਾਹੁੰਦਾ ਸੀ ਕਿ ਮੇਰਾ ਬੇਟਾ ਤਕੜਾ ਹੋਵੇ। ਅਸੀਂ ਛੇ ਭਰਾ ਆ, ਸਾਡੇ ਘਰ ਕੋਈ ਰਿਸ਼ਤੇਦਾਰ ਆਇਆ, ਮੈਂ ਛੋਟਾ ਸੀ ਤੇ ਛੇ ਉਹ ਤਕੜੇ ਸੀ। ਕਿਸੇ ਨੇ ਪੁੱਛਿਆ, ਇਹਨਾਂ ਨੂੰ ਖਵਾਉਂਦੇ ਲੜਨ ਵਾਸਤੇ? ਤੇ ਮੇਰਾ ਫਾਦਰ ਤਹਿਸੀਲਦਾਰ ਕਹਿੰਦਾ ਸੀ, ਲੜਨ ਵਾਸਤੇ ਨਹੀਂ, ਇਹ ਕਿਤੇ ਕਿਤੇ ਜੰਗਲ 'ਚ ਇਕੱਲੇ ਫਸ ਜਾਣ, ਮਾਰ ਖਾਣ ਜੋਗੇ ਵੀ ਹੋਣ। ਮੈਂ ਅੱਜ ਦੇ ਜਵਾਨਾਂ ਨੂੰ ਦੱਸਣਾ ਚਾਹੁੰਦਾ, ਨੌਜਵਾਨਾਂ ਨੂੰ, ਆਪਣਾ ਸਰੀਰ ਬਣਾਓ। ਅਸੀਂ ਤੇ ਆਪਣੀਆਂ ਕਰ ਲਈਆਂ ਜੇ, ਤੁਹਾਡੀਆਂ ਛਾਤੀਆਂ ਦੀ ਲੋੜ ਹੈ ਬਾਰਡਰ ਦੇ ਉੱਪਰ, ਕਿਉਂਕਿ ਇਸ ਵੇਲੇ ਪਾਕਿਸਤਾਨ ਨੂੰ ਬਾਹਰੋਂ ਅਮਰੀਕਾ ਔਰ ਚਾਈਨਾ ਚਾਹੁੰਦਾ ਕਿ ਕਿਸੇ ਨਾ ਕਿਸੇ ਤਰੀਕੇ ਮੈਂ ਇਹਨੂੰ ਪੈਸੇ, ਹਥਿਆਰ ਦੇ ਕੇ ਹਿੰਦੁਸਤਾਨ ਨੂੰ ਦਬਾ ਕੇ ਰੱਖਾਂ। ਤੇ ਵੇਖ ਲਓ ਫਿਰ, ਜੇ ਤੁਸੀਂ ਆਪਣੇ ਭਾਰਤ ਮਾਤਾ ਨੂੰ, ਮਾਂ ਨੂੰ ਦਬਾਉਣਾ ਚਾਹੁੰਦੇ ਹੋ ਤੇ ਪੈ ਰਹੇ ਨਸ਼ਿਆਂ ਦੇ ਵਿੱਚ, ਨਾ ਕਰੋ ਸਰੀਰ ਆਪਣਾ ਤਿਆਰ। ਮੈਂ ਤੇ ਇੱਕੋ ਬੇਨਤੀ ਕਰਾਂਗਾ, 10ਵੀਂ ਤੋਂ ਬਾਅਦ ਹਰ ਸਕੂਲ ਦੇ ਵਿੱਚ ਫਿਜ਼ੀਕਲ ਜਿਹੜਾ ਬੜਾ ਫਿਟਨੈਸ ਹੋਣਾ ਚਾਹੀਦਾ, ਹਰ ਬੱਚੇ ਦਾ ਟੈਸਟ ਹੋਣਾ ਚਾਹੀਦਾ। ਜਿੱਦਾਂ ਫੌਜ 'ਚ ਲਿੱਤਾ ਜਾਂਦਾ, ਉੱਥੇ ਜਿਹੜੇ ਟੀਚਰ ਹਨ, ਮੈਂ ਵੀ ਸਕੂਲ ਚਲਾਉਣਾ ਹਾਂ, ਡਿਸਿਪਲਨ ਬਹੁਤ ਜ਼ਰੂਰੀ ਹੈ। ਸੂਰਜ ਵੀ ਡਿਸਿਪਲਨ 'ਚ ਨਿਕਲਦਾ ਹੈ, ਚੰਦਰਮਾ ਵੀ ਨਿਕਲਦਾ ਹੈ। ਜਿਸ ਬੱਚੇ ਦੇ ਕੋਲ ਡਿਸਿਪਲਨ ਆ ਗਿਆ, ਉਹਦੀ ਸਿਹਤ ਵੀ ਠੀਕ ਰਹੇਗੀ ਔਰ ਦੇਸ਼ ਭਗਤ ਵੀ ਹੋਏਗਾ ਔਰ ਮਹੱਲੇ ਨੂੰ ਵੀ ਠੀਕ ਸੁਧਾਰੇਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਨਿਰਮਲ ਸਿੰਘ ਬੇਦੀ, ਜਿਹੜੇ ਕਿ ਏਅਰ ਫੋਰਸ 'ਚ ਅਫਸਰ ਰਹੇ ਨੇ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਉਹ ਅਹਿਮ ਪਲ, ਖਾਸ ਕਰਕੇ 1971 ਦੀ ਲੜਾਈ ਦੇ ਬਾਰੇ ਜ਼ਿਕਰ ਕੀਤਾ ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸੁਨੇਹਾ ਦਿੱਤਾ, ਭਾਈ ਦੇਸ਼ ਦੀ ਸੇਵਾ ਕਰਨੀ ਆ ਤੇ ਹਮੇਸ਼ਾ ਹੀ ਆਪਣੀ ਚੜ੍ਹਦੀ ਕਲਾ ਵਿੱਚ ਰਹੋ ਤੇ ਵਧੀਆ ਖਾਣ ਪੀਣ ਰੱਖੋ, ਤਾਂ ਜੋ ਕਿ ਜਿਹੜਾ ਪੰਜਾਬ ਦੀ ਤੇ ਤੁਸੀਂ ਦੇਣ ਹੋ, ਹਮੇਸ਼ਾ ਜਾ ਕੇ ਬਾਰਡਰਾਂ ਉੱਤੇ ਪੰਜਾਬ ਦੀ ਤੇ ਦੇਸ਼ ਦੀ ਰਾਖੀ ਕਰਿਓ। ਤੇ ਹਮੇਸ਼ਾ ਹੀ ਪੰਜਾਬ ਦੇ ਉੱਤੇ ਜਿਹੜਾ ਕਿ ਮਾੜਾ ਸਮਾਂ, ਮਾੜਾ ਦੌਰ ਆਉਂਦਾ ਤੇ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ ਤੇ ਦੁਸ਼ਮਣ ਨੂੰ ਜਿਹੜੀ ਆ ਧੂੜ ਚਟਾਈ ਜਾਵੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਨੌਜਵਾਨਾਂ ਨੂੰ ਖਾਸ ਕਰਕੇ ਸੁਨੇਹਾ ਦਿੱਤਾ, ਭਾਈ ਸਰੀਰ ਬਣਾਓ ਤੇ ਦੇਸ਼ ਦੀ ਸੇਵਾ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।